ਲਓ ਵੀ ਅੱਜ ਕਹਿੰਦੇ ਵੀ ਯਾਰੀ ਪਕਾਉਣ ਆ ਗਿਆ ਕਹਿੰਦੇ mehte wala। ਯਾਰੀ ਕਿਵੇਂ ਪਕਾਉਣ ਆ ਗਿਆ? ਬੰਦੇ ਆਪਣੇ ਗੁਆਂਢੀ ਪੁਰਾਣੇ ਖੇਤ ਦੇ,
ਮਾਸੀ ਦਾ ਮੁੰਡਾ ਸਾਡੀ ਦਾ।
ਮਾਸੀ ਦਾ ਮੁੰਡਾ ਸਾਡੀ ਦਾ, ਤੇ ਫੀਟਰ ਦੀ ਸਰਵਿਸ ਕਰਕੇ ਆ ਕਹਿੰਦਾ ਬਾਈ ਬਣ ਕੇ। ਮੈਂ ਕਿਹਾ ਯਾਰ ਮੈਂ ਕਿਤੇ ਕੰਮ ਕਰਿਆ ਨਹੀਂ ਫੀਟਰਾਂ ਫੂਟਰਾਂ ਦਾ। ਕਹਿੰਦਾ ਯਾਰ ਤੈਥੋਂ ਕੀ ਗੁੱਝਿਆ ਹੈ ਨਾ। ਤੇ ਖੇਤ ਬਈ ਤੁਹਾਨੂੰ ਮਾਹੌਲ ਦਿਖਾਉਣਾ, ਦੇਖੋ ਕਿੰਨਾ ਪਿਆਰਾ ਮਾਹੌਲ ਆ। ਕਹਿੰਦਾ ਕਦੇ ਸਾਡੇ ਕੋਲੇ ਮੁਖਤਿਆਰੀ ਸੀ ਉਹ ਮੋਟਰ ਵਾਲੇ ਜਿੰਦੇ ਦੀ ਹੈਂ। ਤੇ ਇੱਧਰ ਸੂਰਜ ਵਾਲੀ ਮੋਟਰ ਲੱਗੀ ਵੀ ਆ, ਤੇ ਦੋ ਲੋਰਿੰਗ ਇੱਕੇ ਬੋਰ 'ਚ ਪਾਇਆ ਰੱਖਿਆ, ਇੱਕ ਮੋਟਰ ਆ ਤੇ ਇੱਕ ਪੱਖਾ, ਦੋਨੇ ਇਕੱਠੇ ਚੱਲਦੇ ਆ। ਤੇ ਆਹ ਵਾਹਣ ਆ ਬਾਈ ਦਾ, ਤੇ ਇੱਧਰ ਆਪਣੇ ਖੇਤ ਦੇ ਗੁਆਂਢੀ, ਇੱਧਰ ਆਪਣਾ ਖੇਤ ਹੁੰਦਾ ਸੀ ਪਹਿਲਾਂ, ਆਹ ਬਦਲਾ ਸ਼ਦਲੀ ਕਰਕੇ ਆਪਾਂ ਇੱਕ ਸਾਈਡ 'ਤੇ ਕਰ ਲਿਆ ਹੁਣ। ਤੇ ਬੰਦੇ ਆ ਬਾਹਲੇ ਲੱਠੇ, ਤੇ ਤੁਹਾਨੂੰ ਮਿਲਾਵਾਂਗੇ ਕਿਤੇ ਜਿੱਦੇ ਤੁਸੀਂ। ਤੇ ਊਂ ਤਾਂ ਬੰਦਾ ਜਾਣ ਪਛਾਣ ਦਾ ਕਿਸੇ ਦਾ ਮੁਹਤਾਜ ਨਹੀਂ, ਪੈਸਟੀਸਾਈਡ ਦਾ ਕੰਮ ਆ ਬਾਈ ਦਾ। ਇਹ ਸਾਰੇ ਨੇੜੇ ਨੇੜੇ ਪਿੰਡਾਂ ਵਾਲੇ ਬੰਦੇ ਜਾਣਦੇ ਆ ਤਕਰੀਬਨ ਤਕਰੀਬਨ। ਹੈਪੀ ਸੰਧੂ ਦੇ ਨਾਂ 'ਤੇ ਆ, ਹੈਂ, ਹਰਪ੍ਰੀਤ ਸਿੰਘ ਸੰਧੂ। ਤੇ ਫੀਟਰ ਦਾ ਪੰਪ ਕਰਵਾਇਆ। ਕਹਿੰਦਾ ਜਦੋਂ ਲੋੜ ਹੁੰਦੀ ਆ ਤੇ ਜਦੋਂ ਹਨੇਰਾ ਹੁੰਦਾ ਮੋਮਬੱਤੀ ਦੀ, ਉਦੋਂ ਹੀ ਲੋੜ ਪੈਂਦੀ ਆ। ਤੇ ਹੁਣ ਕਹਿੰਦੇ ਭਾਈ ਝੋਨਾ ਲਾਉਣਾ ਹੈਗਾ, ਤੇ ਕਹਿੰਦੇ ਫੀਟਰ ਦੀ ਵਿਚਾਰੇ ਦੀ ਲੋੜ ਹੈ ਹੁਣ, ਹੈਂ ਹੈਂ ਲੋੜ ਹੈ ਹੁਣ।
ਲੋੜ ਆ। ਹਾਂ ਬਈ, ਲੋੜ ਆ ਹੁਣ।
ਤੇ ਇੱਕ ਹੋਰ ਕੀ ਕਹਿੰਦੇ ਹੁੰਦੇ ਵੀ ਗਾਉਂ ਵੇਲੇ ਗਧੇ ਨੂੰ ਬਾਪੂ,
ਗਾਉਂ ਵੇਲੇ ਗਧੇ ਨੂੰ ਬਾਪੂ ਕਹਿਣਾ।
ਗਾਉਂ ਵੇਲੇ ਗਧੇ ਨੂੰ ਬਾਪੂ ਕਹਿੰਦੇ ਆ। ਤੇ ਇਹਦਾ ਹੁਣ ਗਾਉਂ ਐ ਵੀ ਯਾਰ ਫੀਟਰ ਦਾ ਵੀ ਹੁਣ ਯਾਰ ਉਹ ਆ, ਤੇ ਹੁਣ ਵਿਚਾਰੇ ਦੀ ਇਹਦੀ ਉਹ ਕਰੀ ਆ। ਚਲੋ ਐਂ ਆ ਵੀ ਆਹ ਦੇਖ ਇੱਧਰ ਪਾਣੀ ਦੇਖੋ ਤੁਸੀਂ ਪਹਿਲਾਂ, ਉਹ ਤੁਹਾਡੀ ਨੂੰ ਕਿਰਲੀ ਭਰੀ ਹੋਈ ਆ ਵਿੱਚੋਂ।
ਪਤਾ ਨਹੀਂ ਕੀ ਪਤਾ।
ਆਹ ਸਮਾਨ ਆ ਬਈ ਇਹਦਾ, ਪੰਪ ਕਰਾ ਕੇ ਲਿਆਂਦਾ ਦੇਖੋ। ਤੇ ਠੀਕ ਆ, ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਿਓ। ਧੰਨਵਾਦ।